ਨਾ, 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 ਨਾ। ਨਾ, ਨਾ।
ਤੁਸੀਂ ਕੀ ਸਮਝਦੇ, ਸਾਨੂੰ ਸਮਝ ਨਹੀਂ ਆ ਰਹੀ ਸਰ?
ਨਹੀਂ, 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 ਨਹੀਂ।
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਉਸ ਟਾਈਮ ਤੇ
ਕੀਤਾ ਫੋਨ?
ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ, ਜਿੱਥੇ ਸਾਡਾ ਭਰਾ Varinder Ghuman ਦੀ ਡੈਥ ਹੋਈ ਆ, ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਆ। ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਆ। ਜਿਹੜੇ ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ। ਉਹ ਸਾਰੇ, ਨਹੀਂ, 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 ਘੁੰਮਣ ਸਾਹਿਬ, ਰੁਕੋ, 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਆ ਇੱਧਰ। ਇਹ ਇਧਰੋਂ। ਮੈਡਮ ਕਿੱਥੇ, ਘੁੰਮਣ ਸਾਹਿਬ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ? ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਆਇਆ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ।